ਦੀ ਗੱਭਣਾ ਬਾਈ?
ਇਹਦਾ ਪੈਂਹਠ ਸੌ ਮੰਗਿਆ ਇਹ ਬੰਦੇ ਨੇ।
ਕਿੰਨੇ ਚਿਰ ਦੀ ਗੱਭਣਾ ਜੀ?
ਵੇਖ ਲੈ ਯਾਰ ਭੈਣ ਚੋ, ਤਿੰਨ ਕੁ ਮਹੀਨਿਆਂ ਦੇ ਨੇੜੇ ਤੇੜੇ ਹੋਊਗੀ।
ਨਹੀਂ ਫੇਰ ਵੀ ਵੀਰੇ ਯਾਰ ਬੋਲ ਬਾਈ।
ਬੋਲੋ ਯਾਰ, ਪਰਲੀ ਵਰਕ ਦਾ ਦੱਸ ਦਿਓ ਰੇਟ ਜੀ।
ਕੀ ਮੁੱਲ ਮੰਗਿਆ ਬਾਈ ਨੇ?
ਅਠਾਰਾਂ ਹਜ਼ਾਰ, ਅਠਾਰਾਂ ਹਜ਼ਾਰ ਪਰਲੇ
ਬਾਈ ਯਾਰ ਰੇਟ ਯਾਰ ਜਾਇਜ਼ ਕਰਾ ਯਾਰ, ਕਿਉਂ ਯਾਰ
ਰੇਟ ਜਾਇਜ਼ ਕਰ ਲਓ ਯਾਰ, ਜਿਹੇ ਜਿਹਾ ਵਜਨ ਵਜੂਦ
ਗੱਬਣਾ ਯਾਰ ਬਾਈ ਯਾਰ ਲੈ ਹੱਦ ਹੋਈ ਆ।
ਕਿਤੇ ਅਸੀਂ ਵੀ ਤੁਹਾਨੂੰ ਚੀਜ਼ ਦੇ ਦਿਆਂ ਕੋਈ।
ਗੱਲ ਨਾ, ਪਰ ਵਜਨ ਵਜੂਦ ਆ ਵੇਖ।
ਖਾਲੀ ਹੋਵੇ ਤਾਂ ਮੈਂ ਕਹਿ ਦਾਂਗਾ ਲੈ ਜਾ ਲੈ, ਅੱਠ ਅੱਠ ਹਜ਼ਾਰ ਦੀਆਂ ਲੈ ਜਾ ਲੈ।
ਨਹੀਂ ਭਰਾ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਵਜਨ ਵਜੂਦ ਵੇਖ ਕੇ ਆਪ ਹੀ ਮੰਗ ਲਾ।
ਸਹੀ ਆ। ਆ ਲੈ ਸਾਈ ਮੈਂ ਕੱਢਦਾ ਜਾਂ
ਸਾਈ ਦੀ ਤੇਰੇ ਨਾਲ ਗੱਲ ਹੈ ਯਾਰ, ਸਾਈ ਦੀ ਗੱਲ ਦੱਸ ਦੇ
ਚੱਲ ਠੀਕ ਆ, ਸਾਈ ਬਿਨਾ ਸੌਦਾ ਨਹੀਂ ਹੁੰਦਾ।
ਕੀ ਆ
ਬਸ, ਕਹਿ ਤਾ ਫੜੇ ਰੱਖਿਆ
ਤੂੰ ਰਾਇ ਕਰਕੇ ਆ ਬਾਈਆਂ ਨੂੰ, ਸੌਦਾ ਕਰ ਲਾਂਗੇ।
ਲਓ ਵੀ ਇੱਕ ਬਾਈ ਨਹਿਰੂ ਨੇ ਲੈ ਲਈ
ਮੰਗਿਆ ਜੋੜੀ ਦਾ ਬਾਈ ਨੇ?
ਤੇਰੂ ਨੇ ਕਿਹੜੀ ਲਈ ਆ? ਇਹ ਮੈਨੂੰ ਲੱਗਦਾ ਛੱਤੀ ਹਜ਼ਾਰ ਮੰਗਿਆ ਹੁਣੇ, ਅਠਾਰਾਂ ਅਠਾਰਾਂ।
ਇੱਧਰ।
ਹੈ
ਆ ਪੜਦਾ ਸੌਦਾ
ਹੋਰ ਕੋਈ ਲੈਣਾ ਦੇਣਾ ਦੱਸ ਦਿਓ।
ਦਸ ਹਜ਼ਾਰ ਰੁਪਇਆ ਲਾਦਾ ਭੋਮੇ ਨੇ ਬਾਈਆਂ ਨੇ। ਭਰਾ ਤੇਰਾ ਉੱਤਰ ਦਾ ਮਾਲ ਵਿਕਦਾ, ਜਾਇਜ਼ ਕਰਕੇ ਵੇਚ ਦੇ ਬਸ।
ਸਹੀ ਲਾ। ਤੂੰ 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 ਪਿਛਲੇ ਕਿਹੜੇ ਗਿਆ ਲੱਗਿਆ ਪਰਸਾ ਕਿਵੇਂ ਲੱਗਿਆ?
ਦਿਲ ਤੇ ਹੱਥ ਰੱਖ ਕੇ ਕਹਿ ਦੇ ਬਾਈ।
ਬਲ- ਬ- ਵਧੀਆ ਰੋਟੀ ਦਿੱਤੀ ਆਪਾਂ ਉਹਨਾਂ ਨੂੰ, ਦਿੱਤੀ ਹੈ ਬਈ, ਆਪਾਂ ਐਵੇਂ ਨਹੀਂ ਕਹਿੰਦੇ ਵੀ ਨਹੀਂ ਦਿੱਤੀ।
ਦਿੱਤੀ ਆ ਨਾ? ਜੇ ਨਾ ਰੋਟੀ ਦਵੇ ਤੇ ਮੈਂ ਬੈਠਾ, ਮੈਨੂੰ ਅਗਲੀ ਮੰਡੀ ਪੁੱਠੀ ਮੋੜਦੀ ਲੈ ਬਸ।
ਉਹ ਬਾਈ ਯਾਰ ਕਰਮਾਂ ਦੀ ਖੇਡ ਆ, ਕਈ ਤਾਂ ਦੇ ਜਾਂਦੇ।
ਐਵੇਂ ਤੈਨੂੰ ਕਹਿ ਦਈਏ।
ਬੜਾ ਹੋ ਰਿਹਾ ਮੈਂ ਤੂੰ
ਹੋਰ ਜੀ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਜੋੜਾ ਹੀ ਅਹ, ਵਾਰ ਦੇ ਕੇ ਕੋਈ ਗੱਲ ਕਹਿ ਦੇ ਵੀ ਹਾਂ ਨਾ, ਜੋੜਾ ਹੀ ਵਾਰ ਦੇ।
ਹੈ
ਹੁਣ ਸਾਡੀ ਗੱਲ ਹੋ ਗਈ ਆਸ ਮੇ ਇਹ ਮੈਂ ਕਿਹਾ ਤੂੰ ਉਹ ਰੱਖਣੀ ਆ, ਮੈਂ ਆ ਰੱਖਣੀ ਆ, ਠੀਕ ਹੈ।
ਹਾਂ ਹਾਂ ਹਾਂ, ਆਂਦੀਆਂ ਗੱਪਣਾ ਗੁੱਪਣਾ ਚੈੱਕ ਕਰ ਲਓ ਵੀ ਗਾਂਹ ਹੀ ਆਈਆਂ ਹੋਈਆਂ ਆਪਣੇ ਕੋਲ ਤਾਂ ਆਈਆਂ
ਹਾਂ, ਉਹ ਕੋਈ ਗੱਲ ਨਹੀਂ ਯਾਰ, ਆਈਆਂ ਤੇਰੇ ਕੋਲ, ਮੈਨੂੰ ਪਤਾ ਰਾਤ ਵੀਡੀਓ ਲਾਈ ਗਾਹ ਤੋਂ ਲਈਆਂ ਦੀ ਇਹਨੇ ਯਾਰ,
ਮੈਂ ਲਈਆਂ ਦੀ ਲਈ ਆ ਬਈ।
ਠੀਕ ਹੈ ਜੀ।
ਹਾਂ, ਜਿਹੜੀਆਂ ਘਰ ਦੀਆਂ ਸੀ ਬਾਈ ਨੂੰ ਘਰ ਦੀਆਂ ਕਹਿ ਕੇ ਵੇਚੀਆਂ
ਠੀਕ ਹੈ।
ਮੇਰਾ ਰਾਤ ਵੀਡੀਓ ਤੇ ਸੌਦਾ ਹੁੰਦਾ, ਮੈਂ ਕਿਹਾ ਯਾਰ ਮੈਂ ਨਹੀਂ ਵੀਡੀਓ ਵੂਡੀਓ ਤੇ ਕਿਤੇ ਕੀਤਾ, ਤੂੰ ਉੱਥੇ ਲਈ ਤਾਂ ਆਪਣਾ ਸੌਦਾ।
ਗਾਂ ਬੱਕਰੇ ਚੰਗੇ ਤੋਂ ਗੱਭਣਾ ਬਾਈ?
ਬਾਈ। ਸਿੰਘਾਂ ਵਾਲਿਆਂ ਤੋਂ ਗੱਬਣਾ, ਚਿੱਟੀਆਂ ਚਿੱਟੀਆਂ ਅੱਖਾਂ, ਚਿੱਟੀਆਂ ਅੱਖਾਂ ਦਾ ਬੱਕਰਾ ਇੱਕ,
ਇਹਦੇ ਵਿੱਚ ਹੀ ਆ ਬੱਕਰਾ ਰੱਖੀ ਬੈਠਾ ਘਰੇ, ਇਹਨੇ ਬੱਕਰੇ ਦੇ ਮਾਰੇ ਨੇ ਬੱਠਾਂ ਲਈਆਂ ਜੀ ਨਾਲ।
ਇੱਕ ਆ ਬੱਕਰਾ ਸ਼ਾਇਦ ਇਹਦੇ ਤੋਂ ਵੀ ਗੱਭਣ ਹੋ ਸਕਦੀਆਂ ਬਾਈ। ਬਹੁਤ ਚੰਗਾ ਬੱਚਾ ਐ, ਪੋਟੇ ਪੋਟੇ ਦੇ ਕੰਨ, ਇਹਦੇ ਤੋਂ ਵੀ ਗੱਭਣਾ।
ਠੀਕ।
ਇਹ ਪੀਲੀ ਅੱਖ ਦਾ।
ਨਿਬੜ ਗਈ ਗੱਲ ਮੰਦਰ?
ਨਹੀਂ, ਹਜੇ ਨਹੀਂ ਦੋ ਬੱਕਰੀਆਂ ਯਾਰ
ਨਹੀਂ, ਹਜੇ ਚੱਲੀ ਜਾਂਦੀ ਹੈ।
ਇੰਨਾ ਦਾ ਚਿਰ ਲਾਉਂਦੇ ਨਹੀਂ ਹੁੰਦੇ ਯਾਰ।
ਕੱਲਾ ਆ। ਇਹਨੂੰ ਥੋੜਾ ਜਿਹਾ ਘਟਾ ਕੇ ਪਾ ਲਾ, ਇਹਨੂੰ ਵਧਾ ਕੇ ਪਾ ਲਾ, ਵੀਹ ਹਜ਼ਾਰ ਦਾ ਜੋੜਾ ਲੈ ਲਈ।
ਉਹ ਨਹੀਂ,
ਠੀਕ ਆ। ਹੁਣ ਨਾਲੇ ਮੈਨੂੰ ਆਣਾ ਤੂੰ ਜਿਹੜੇ ਮਰਜ਼ੀ ਦੇ ਦੀ, ਤੇ ਫਿਰ ਮੈਂ ਉਧਰ ਵੀ ਵਧਾਈ ਜਾਣਾ ਤੇਰੇ।
ਉਹ ਠੀਕ ਆ ਬਾਈ, ਐਡੀ ਤਾਂ ਅੰਤ ਵਾਲੀ ਗੱਲ ਨਹੀਂ। ਆਉਣ ਸਾਰ ਤੁਸੀਂ ਵਿਹਲੇ ਹੁੰਦੇ ਉਦੋਂ ਯਾਰ।
ਉਹ ਨਹੀਂ, ਅੱਜ ਵਿਹਲੇ ਨਹੀਂ ਹੋਣਾ ਨਾ, ਉਹ ਗੱਲ ਆ ਆਪਦੀ ਨਹੀਂ ਖਰੀਦਣੀ।
ਅੱਜ ਲੈ ਕੇ ਵੇਚਣੀਆਂ, ਉਹਦੇ ਆਪਦੀਆਂ ਸੀ,
ਉਦਣ ਆਪਦੀਆਂ ਸੀ, ਸਾਨੂੰ ਡਰ ਹੀ ਨਹੀਂ ਸੀ ਕੋਈ।
ਅੱਜ ਕੀ ਦੀਆਂ?
ਅੱਜ ਲੈ ਕੇ ਵੇਚਣੀਆਂ, ਲੈ ਕੇ ਆਇਆ।
ਮੁੱਲ ਲੈ ਕੇ ਆਇਆ ਇੰਨੇ ਚ ਤਾਂ ਅਗਲੇ ਨੇ ਨਹੀਂ ਥੜੇ ਚੜਨ ਦਿੱਤਾ ਸੀ।
ਹਾਂ, ਹੁਣ ਕਿਵੇਂ ਹੋਊ ਫਿਰ?
ਪੈਸੇ ਤਾਂ ਬਹੁਤ ਆ ਭਾਵੇਂ
ਹੂੰ ਉਹੀ ਤਾਂ ਗੱਲ ਆ।
ਕਿਵੇਂ ਹੋਊ ਦੱਸ ਦੇ ਤਾਂ ਲੈ ਤੈਨੂੰ।
ਬਸ ਜਿਵੇਂ ਤੈਨੂੰ ਕਿਹਾ ਉਵੇਂ ਕਰ,
ਨਹੀਂ ਖੜਦਾ ਮੇਰੇ ਬੰਨੀ।
ਉਵੇਂ ਹੋਣੀ ਆ। ਕੀ ਤਾਂ ਮਸਲਾ ਹੀ ਦਿੱਤਾ ਤੈਨੂੰ ਕੀ ਜਾਂਦਾ।
ਹੋਰ ਯਾਰ ਘੱਟ ਦੇ ਦੀ, ਹੋਰ ਇੰਨੇ ਕੁ ਕੀ ਹੈ।
ਉਨੱਤੀ ਦੀ ਜੋੜੀ ਆ।
ਇੱਕੀ ਇੱਕੀ ਹਜ਼ਾਰ ਦੀ ਜੋੜੀ ਆਉਂਦੇ ਆ ਲੈ ਫਿਰ, ਇੱਕੀ ਹਜ਼ਾਰ ਦੀ ਜੋੜੀ ਆਉਂਦੇ ਫਿਰ।
ਓਏ ਇਹਦਾ ਗੱਲ ਹੀ ਕੋਈ ਨਹੀਂ ਅੰਕਲ, ਤੂੰ ਮੂੰਹੋਂ ਕਹਿ ਦੇ ਮੈਨੂੰ, ਇਹ ਜੀ ਗੱਲ ਹੀ ਨਹੀਂ, ਪੈਸਿਆਂ ਦੀ ਵੀ ਨੀ ਗੱਲ।
ਮੈਂ ਮੈਨੂੰ ਮੂਹਰੇ ਸੱਦ ਕੇ ਤੇ ਮੇਰੇ ਪੱਲੇ ਕੀ ਪਾਉਣਾ? ਚੱਲ ਐਂ ਗਿਣ ਲਾ, ਤੇਰੀਆਂ ਬੱਕਰੀਆਂ ਵੇਚ ਦੂੰਗਾ, ਪਰ ਮੇਰੀ ਕਦਰ ਕੀ ਕਰਦਾ?
ਫਿਰ ਲਿਆ ਨਹੀਂ ਕੁਛ ਤਾਂ ਕੋਈ ਦਲਾਲੀ ਨਹੀਂ ਲੈਣੀ।
ਕਿਹੜਾ ਪਿੰਡ ਆ ਬਾਈਆਂ ਦਾ?
ਪਿੰਡ ਤਾਂ ਵਾਸੀਆਂ ਹੈ।
ਬਸ ਠੀਕ ਹੈ,
ਵਾਸੀਆਂ ਬਈ ਹੋਰ।
ਹੁਣ ਤਾਂ ਇਹਨਾਂ ਦੇ ਪਿੰਡ ਰਿਸ਼ਤੇਦਾਰੀ ਆਪਾਂ ਮੈਂ ਕੱਢ ਲਈ ਰਾਤ।
ਹੋ ਗਿਆ ਸੌਦਾ?
ਨਹੀਂ ਹੋਇਆ ਜੀ।
ਚੱਲੀ ਜਾਂਦਾ।
ਅੜੀ ਤਾਂ ਪਈ ਹੈ ਨੌ ਦਸ ਹਜ਼ਾਰ ਦੀ।
ਕਿੰਨੇ ਮੰਗੇ ਬਾਈਆਂ ਨੇ ਦੋਵਾਂ ਨੇ?
ਬਾਈ ਤੀਹ ਮੰਗ ਕੇ ਉਨੱਤੀ ਦੀਆਂ ਤੇ ਅਸੀਂ ਇੱਕੀ ਦੀਆਂ ਮੰਗੀਆਂ। ਹੈਂ
ਮੰਗਿਆ ਛੱਤੀ ਹਜ਼ਾਰ। ਗੱਬਣ ਆਇਆ ਆਪਣੇ ਯਾਰ, ਨਾ ਆਪਣੇ ਤੋਂ ਤਾਂ ਗਾਂਹ ਹੋਈਆਂ, ਅਗਲੇ ਬੰਦੇ ਨੇ ਤਾਂ ਮੈਨੂੰ ਗਰੰਟੀ ਦਿੱਤੀ ਹੈ।
ਕੁਆਲਿਟੀ ਕੰਨਾਂ ਦੀ ਨਾ ਬਾਈ ਉਹਨੇ ਵਿਖਾਉਣ
ਚੱਲ ਕੋਈ ਨਹੀਂ, ਦੋ
ਨਹੀਂ ਤੇਰੀ ਚੀਜ਼ ਆ ਬਾਈ ਯਾਰ, ਆਪਾਂ ਤੇਰੇ ਨੈਂਦ ਤੇ ਨਹੀਂ ਕਿ ਉਹ ਗੱਲ ਕਰਦੇ ਆਪਾਂ।
ਆਵੇ ਚਮਟੀ ਪੈਂਦੀ ਹੈ ਇੱਥੇ ਦੇ।
ਕੁਆਲਿਟੀ ਤੈਨੂੰ ਬ- ਇੱਥੇ ਵਿਖਾ ਦਿੰਨੇ ਤੈਨੂੰ, ਜਾਨਵਰ ਇੱਥੇ ਫਿਰਦੇ ਆ।
ਆ ਕੋਲੇ ਹੀ ਖੜਾ ਤੇਰੇ।
ਹਾਏ ਇਹਨੂੰ ਆਂਦੇ ਕੰਨ
ਚੱਲ ਕੋਈ ਨਹੀਂ ਬਾਈ।
ਚਲੋ ਚਲੋ ਨਿਬੇੜੋ ਯਾਰ, ਜੇ ਕੋਈ
ਫਿਰ ਹੈ ਕੋਈ ਪੱਲੇ
ਕਰਦੇ ਇੱਥੋਂ ਐ
ਨਿਬੜਦਾ ਯਾਰ
ਤੁਹਾਡੇ ਹੋਰ
ਬਾਹਰ ਨੂੰ ਕੱਢ ਦੀ ਨਾ,
ਕਿਹਦੇ
ਤੁਹਾਡੇ?
ਸਿੱਧਾ ਜਾਣਾ ਰਹੇ ਤਾਂ ਨੂੰ।
ਕੋਈ ਮਾੜੀ ਮੋਟੀ ਗੁੰਜਾਇਸ਼ ਹੈ ਕਿਤੇ ਨਿਬੇੜ ਲਓ ਯਾਰ, ਜੇ ਕੋਈ ਬਾਹਲਾ ਫਰਕ ਹੈ ਫਿਰ ਗੱਲ ਛੱਡੋ ਖੜਾ।
ਆ ਲੈ ਬਾਈ ਯਾਰ ਫੜੀ
ਆਖਰੀ ਵਾਰੀ ਆਖੀ ਬਸ ਇਹ
ਜੇ ਕੋਈ ਉੱਨੀ ਵੀਹ ਦੀ ਗੁੰਜਾਇਸ਼ ਹੈ ਕਿਤੇ ਨਿਬੇੜ ਕੇ ਪਾਸੇ ਕਰੋ
ਬਸ।
ਨਹੀਂ ਫਿਰ ਆਪਾਂ ਰਸਤਾ ਹੱਥ 'ਚ
ਯਾਰ, ਨਹੀਂ ਗੱਲ।
ਹਾਂ ਲਾ
ਫੜਾਈ ਅਗਲਾ ਵੇਚੇ ਯਾਰ
ਨਾ ਲੱਗਿਆ ਬਾਈ, ਸਾਈ ਮੋੜਦੀ ਯਾਰ।
ਬਾਈ ਹਜ਼ਾਰ ਦੀਆਂ ਹੋ ਗਈਆਂ।
ਤੇਰੇ ਚਿੱਤ ਮਨ ਦੀ ਗੱਲ।
ਠੀਕ ਹੈ,
ਬਸ।
ਉਹ ਜਾਇਜ਼ ਆ ਭਰਾ ਮੇਰਿਆ,
ਬਾਰਾਂ ਦੀ ਹੋ ਜਾਂਦੀ, ਦਸ ਦੀ ਹੋ।
ਹੁਣ ਲਿਜਾਣੀਆਂ ਨਾ, ਇੱਕ ਹੀ ਗੱਲ ਕਹਾਂਗਾ।
ਨਹੀਂ ਲਿਜਾਣੀਆਂ, ਨਹੀਂ ਲਿਜਾਣੀਆਂ ਤੋਂ ਬਾਅਦ ਬਸ ਤੂੰ ਗ- ਗੱਲ ਹੀ ਨਾ ਦੇਣੀ।
ਆ ਲੈ, ਇੱਕ ਹੀ ਗੱਲ ਕਹਾਂਗਾ।
ਜੇ ਤਾਂ ਦੇਣੀਆਂ ਤਾਂ ਹਾਂ, ਤੇ ਜੇ ਨਹੀਂ ਤਾਂ ਨਾ ਚ ਹੀ ਰੱਖ।
ਨਹੀਂ, ਮੇਰੀ ਗੱਲ ਤਾਂ ਸੁਣ ਲੈ ਅੰਕਲ ਯਾਰ, ਮੇਰੀ ਗੱਲ ਸੁਣ ਲੈ। ਮਾ ਆਪਾਂ
ਸੌਦਾ ਨਾ ਉਹ ਕਰ ਗੁਰੂਆ, ਗੱਲ ਨਹੀਂ ਸਮਝਦਾ ਤੂੰ ਮੇਰੀ। ਜੇ ਤਾਂ ਮੇਰੀ ਹਾਂ ਹੈ ਤਾਂ ਠੀਕ ਹੈ, ਤੇ ਨਹੀਂ ਆਪਦੇ ਉਨੱਤੀ ਤੇਰਾ ਵੇਚ ਕਿ ਨਹੀਂ ਬਾਈ?
ਹਾਂ ਨਹੀਂ ਨਹੀਂ, ਮੇਰੀ ਮੇਰੀ ਗੱਲ ਸੁਣ ਲੈ।
ਫਿਰ ਆਪਾਂ ਹਾਂ ਸਹੀ ਗੱਲ ਆ।
ਚੱਲ ਤੂੰ ਉਨੱਤੀ ਛੱਡ, ਸਾਰੇ ਛੱਡ, ਇੱਕ ਹੀ ਗੱਲ ਕਹੂੰਗਾ, ਜੇ ਲਿਜਾਣਾ ਜੋੜਾ ਪੱਚੀ ਹਜ਼ਾਰ ਦਾ ਹੀ ਦੇ ਦਾਂਗਾ ਲੈ ਬਸ।
ਹੁਣ ਤਾਂ ਕਰਨੇ ਨੂੰ ਕੁਛ ਨਾ ਕੁਛ ਤੂੰ।
ਤੇਰੇ ਵਾਸਤੇ ਤੇਰਾ ਤੇਰਾ
ਇੱਥੇ ਵਧਾ ਕੇ ਨੇ ਵੇਚਤੀ ਸਾਢੇ ਬਾਰਾਂ ਹਜ਼ਾਰ ਦੀ,
ਉਹ ਰੰਗ ਸਾਫ ਸੀ।
ਉਹ ਹੋ ਗਿਆ, ਹੋ ਗਿਆ ਫੜਾ ਸਾਈ ਯਾਰ, ਕੋਈ ਨਹੀਂ, ਕਿਉਂ ਕਰਦਾ ਪੂਰਾ ਦੇ ਦੇ ਯਾਰ, ਮੂੰਹ ਮੱਥੇ ਬੰਦੇ ਨੇ ਚਲਾਉਣੀ ਹੈ।
ਦੂਜੀ ਦਸ ਦੀ ਵੇਚਤੀ, ਬਸ ਪੂਰਾ ਆਪਾਂ ਪੱਚੀ ਸੌ ਦੇਂਗੇ, ਚਲੋ ਖਰਚਾ ਨਿਕਲ ਗਿਆ, ਦੋ ਹਜ਼ਾਰ ਬਣ ਗਿਆ। ਆਹੀ ਹਜ਼ਾਰ ਦੋ ਹਜ਼ਾਰ ਇਹਨਾਂ ਜੇ ਜਿਹਦੇ ਚਿੱਤ ਮੰਨਦਾ ਦੇ ਦੇ, ਨਹੀਂ ਭਾਈ ਰੱਬ ਤੇਰੀ ਰੱਸੀ ਤੇਰੇ ਕੋਲੇ।
ਸਾਈ ਤਾਂ ਸਾਈ ਤਾਂ ਇਹਨਾਂ ਨਾਲ ਗੱਲ ਹੀ ਕੋਈ ਨਹੀਂ।
ਉਹ ਨਹੀਂ, ਗੱਲ ਹੀ ਨਹੀਂ ਯਾਰ,
ਵੇਖ ਲੈ,
ਰਾਏ ਕਰ ਲਓ ਬਾਈ ਨਾ ਤੂੰ ਪਹਿਲਾਂ ਛੱਡ ਦੇ।
ਤੇਰੇ ਨਾਲ ਤੂੰ ਲੈ।
ਨਹੀਂ ਕਰੋ ਮਾੜੀ
ਉਹ ਚੱਲ ਕੋਈ ਨਹੀਂ ਅੰਕਲ, ਤੇਰੇ ਨਾਲ ਰਾਤ ਤੈਨੂੰ ਵੀਡੀਓ ਪਾ ਕੇ ਕਹਿਤਾ ਸੀ ਮੈਂ, ਤੂੰ ਜਿੰਨੇ ਜਿਵੇਂ ਮਰਜ਼ੀ ਵੇਚਦੀ, ਤੈਨੂੰ ਕਿਹਾ ਸੀ ਨਾ ਮੈਂ।
ਤੇ ਫਿਰ ਮੈਂ ਤਾਂ ਵੇਚ ਕੇ ਫੜ ਲਏ।
ਤੇ ਫਿਰ ਆਈ ਕਰੀ ਜਾਂਦਾ।
ਹੁਣ ਤੈਨੂੰ ਪਤਾ ਕਿੱਥੇ ਪਈਆਂ ਜਾਂਦੀਆਂ ਤੂੰ ਵੀ ਸਿਆਣਾ।
ਸਾਨੂੰ ਪੰਗਾਂ ਦਾ ਵੀ ਪਤਾ ਸਾਰਾ, ਸਾਨੂੰ ਰੰਗਾਂ ਦਾ ਵੀ ਪਤਾ, ਸਾਨੂੰ
ਹੁਣ ਉਹ ਬੱਕਰਾ ਵੀ ਰੱਖਦਾ
ਹਾਂ, ਸੱਚ ਦੱਸਿਆ, ਸੱਚ।
ਵੇਚਣ ਦਾ ਵੀ ਪਤਾ, ਸਾਨੂੰ ਨਫੇ ਦਾ ਵੀ ਪਤਾ ਵੀ ਕੀ ਬਣਦਾ ਤੈਨੂੰ ਇਹਦੇ ਚ, ਪਰ ਇਹਨੂੰ ਦੇ ਦੇ।
ਤੇ ਬੱਕਰਾ ਵੀ ਬੱਕਰਾ ਵੀ ਵੀਹ ਹਜ਼ਾਰ ਵਾਲਾ ਕੱਢਿਆ, ਉਹ ਵੀ ਮਾਨਤਾਨ ਕਰ।
ਸਣੇ ਬੱਕਰਾ ਹੀ ਆਉਂਦੇ ਨੇ, ਤੂੰ ਤਿੰਨ ਹਜ਼ਾਰ ਹੀ ਨਫੇ ਦਾ ਲੈ ਲਾ। ਸਣੇ ਬੱਕਰਾ ਆਉਂਦੇ ਨੇ, ਉਹਦੇ ਨਾਲ ਤਿੰਨ ਹਜ਼ਾਰ ਨਫੇ ਦਾ ਲੈ ਲਾ ਯਾਰ, ਹੋ ਗਿਆ।
ਠੀਕ ਆ,
ਠੀਕ ਹੈ, ਇਹ ਤਾਂ ਹੈਗਾ ਹੀ ਹੈਗਾ, ਇਹ ਤਾਂ ਤਿੰਨ ਤੋਂ ਬਾਹਲਾ ਦੇ ਦੂ ਨਫਾ ਜੇ ਵੇਚਣਾ ਹੋਵੇ।
ਹਲ ਬੱਕਰਾ
ਹੁਣ ਵੇਚ ਦੇਣਾ
ਚੱਲ ਤਾਂ ਜਾਇਜ਼
ਇਹਦਾ ਵੇਚਣਾ ਹੀ ਨਹੀਂ
ਬੁੱਟੀ ਦਾ, ਮੈਂ ਵੇਚਣਾ ਤਾਂ
ਜਾਇਜ਼ ਕਰਦੇ ਬਸ, ਇੱਕ ਇੱਕ ਹੀ ਗੱਲ ਕਰਦੇ ਬਸ, ਇੱਕ ਹੀ ਗੱਲ ਕਰਦੇ।
ਜੈ ਜਾ ਮੇਰੀ ਮੇਰੀ ਗੱਲ ਸੁਣ ਵੇਲਿਆ, ਜਿਹੜੀ ਮੇਰੇ ਸਾਰੇ ਸੀ ਇਹ ਬੰਦੇ ਨਹੀਂ ਬੋਲਦੇ ਆਪਾਂ।
ਬਾਹ ਆਪਾਂ ਰੁਪਈਆ ਨਹੀਂ ਪਾਉਣਾ ਬਈ ਬਸ।
ਉਹਨੇ ਮੈਨੂੰ ਇੰਡਾ ਆਖਤਾ ਸੀ, ਮੈਂ ਉਹਨੂੰ ਪੁੱਛ ਕੇ ਆਇਆ, ਮੈਂ ਕਿਹਾ ਆਹ ਤਾਂ ਮੈਂ ਰੱਖਣੀ ਮੈਂ, ਆਹ ਤੂੰ ਰੱਖਣੀ ਕਿੰਨੇ ਵੱਟੇ ਨਾਲ?
ਪਚਾਨਵੇਂ ਸੌ ਦਾ
ਉਹ ਆਂਦਾ ਵੀ ਐਂ ਚੱਲ ਜੀ। ਉਹ ਗੁੰਜਾਇਸ਼ ਕੱਢਤੀ ਹੁਣ
ਲਿਆ ਨਾ ਬੱਕਰਾ ਕਿੰਨੇ ਦਾ? ਮੈਂ ਪਚਾਨਵੇਂ ਸੌ ਦਾ, ਤੂੰ ਲੈਣ ਵਾਲਾ ਨੇ ਪਚਾਨਵੇਂ ਸੌ
ਉਹ ਖੜਾ ਬੰਦਾ ਆ ਆ ਗਿਆ ਉਹਦਾ ਭਰਾ।
ਇਹਨਾਂ ਦਾ ਸੌਦਾ ਹੁੰਦਾ।
ਹੁੰਦਾ ਕਿ ਕਸਰ ਹੈ।
ਆ ਦਿਓ ਗੇਮ। ਹਾਂ ਬਾਈ, ਕਿੰਨੇ ਦੀਆਂ ਕਰਤੀਆਂ ਬਾਈ?
ਉਹਨੇ ਦੀਆਂ ਜਿੰਨੇ ਤੁਸੀਂ ਲਾਏ ਆ, ਪਰ
ਬਾਈ ਦੀਆਂ
ਬਸ ਠੀਕ
ਲਿਖਾਈ ਤੁਹਾਡੀ।
ਬਾਈ ਹਜ਼ਾਰ ਦੀਆਂ ਹੋ ਗਈਆਂ, ਲਿਖਾਈ ਬਾਪੂ ਮੈਨੇ ਕਰਾਉਣੀ ਹੈ।
ਠੀਕ ਆ ਜੀ, ਓਕੇ ਬਾਈ। ਬਾਈ ਹਜ਼ਾਰ ਦਾ ਜੋੜਾ ਹੋ ਗਿਆ। ਬਾਈ ਵਾਸੀਆਂ ਤੋਂ ਆਏ ਸੀਗੇ ਤੇ ਸੌਦਾ ਸਿਰੇ ਚੜ ਗਿਆ। ਲਓ ਵੀ ਆਹ ਬੱਕਰੀ ਦਾ ਸੌਦਾ ਹੋਇਆ, ਬਾਈ ਰਾਜੀ ਨੇ ਵੇਚੀ ਆ ਇਹ ਤੇ ਬਾਈ ਜੱਗੂ ਨੇ ਲਈ ਆ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਤੋਂ ਲਈ ਬਾਈ? ਰਾਜੀ ਤੋਂ?
ਰਾਜੀ ਤੋਂ ਬਾਈ ਜੀ ਲਈ ਹੈ ਜੀ।
ਠੀਕ ਆ, ਕਿੰਨੇ ਦੀ ਲੈ ਲਈ?
ਵੀਹ ਹਜ਼ਾਰ ਦੀ ਬਾਈ ਜੀ।
ਠੀਕ ਆ ਬਾਈ, ਗੱਭਣ ਆ,
ਵੀਹ ਹਜ਼ਾਰ ਪੰਜ ਸੌ ਚ ਪੈ ਗਏ ਹੁਣ
ਹਾਂਜੀ ਹਾਂਜੀ
ਸਾਢੇ ਵੀਹ ਜੀ ਪੈ ਗਈ।
ਸਾਡੇ ਵਿੱਚ ਹੀ ਪੈ
ਹਾਂਜੀ।
ਪੈਸੇ ਆ ਗਏ ਬਾਈ?
ਪੈਸੇ ਪੂਸੇ ਦੇ ਦੇ ਬਾਈ, ਲਿਖਾਈ
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜੀ।
ਮੈਂ ਭੈਣ ਭਰਾ ਯਾਰ ਪਹਿਲੀ ਵਾਰ ਸੌਦਾ ਜ਼ਿੰਦਗੀ ਚ।
ਸਹੀ ਆ, ਸਹੀ ਆ, ਸਹੀ ਆ, ਸਹੀ ਗੱਲ ਆ ਬਾਈ।
ਆਪਣੀਆਂ ਬੱਕਰੀਆਂ ਦੀ ਵੀ ਪਾ ਦੇ।
ਆ ਬਾਈ ਕੋਲੇ ਵੀ ਬਹੁਤ ਚੰਗੀਆਂ ਬੱਕਰੀਆਂ। ਤੇ
ਉੱਠ ਖੜੀ ਹੋ।
ਕਿੰਨੀਆਂ ਲਿਆਂਦੀਆਂ ਬਾਈ?
ਇਹ ਬਾਈ ਜੀ ਆਪਾਂ ਸੱਤ ਲਿਆਏ ਸੀ, ਇੱਕ ਇੱਥੋਂ ਲੈ ਲਈ, ਅੱਠ ਹੋ ਗਈਆਂ।
ਅੱਠ ਹੋ ਗਈਆਂ। ਠੀਕ ਆ ਬਾਈ, ਬਹੁਤ ਚੰਗੀਆਂ ਬੱਕਰੀਆਂ।
ਹਾਂਜੀ, ਆਉਣ ਸਾਰ ਲੈ ਲਈ ਜੀ ਆਪਾਂ ਪਾਠੋ।
ਠੀਕ ਆ ਜੀ।
ਹਾਂਜੀ, ਖੜੀ ਹੋਏ।
ਇਹ ਗੱਭਣ ਆ ਹਨਾ?
ਹਾਂਜੀ, ਤਿਆਰ ਆ ਜੀ ਬੱਕਰੀ ਮੱਝ ਵਰਗੀ ਹੈ।
ਤੇ ਆਹ ਸੂਈ ਵੀ ਆ
ਹਾਂਜੀ, ਇਹ ਸੂਈ ਆ ਜੀ।
ਤੇ ਆਹ ਵੀ ਸੂਈ ਆ।
ਇਹਦੇ ਮਗਰ ਦੋ ਪੱਠਾਂ ਜੀ, ਇਹਦੇ ਮਗਰ ਇੱਕ ਪੱਠ ਹੈ ਜੀ।
ਇਹਦੇ ਮਗਰ ਉਹਦੇ ਮਗਰ ਦੋ ਪੱਠਾਂ ਆ, ਗੱਭਣ ਆ ਤੇ ਆ ਆ ਵੀ ਗੱਭਣ।
ਹਾਂਜੀ, ਇਹ ਵੀ ਗੱਭਣ ਆ ਜੀ। ਹਾਂਜੀ ਹਾਂਜੀ, ਆਹ ਪੱਠ ਵੀ ਗੱਭਣ ਆ, ਗਾਰੰਟੀ ਨਾਲ ਦੇਵਾਂਗੇ ਜੀ ਆਪਾਂ।
ਕਿੰਨੇ ਚਿਰ ਦੀ?
ਆਪਣੇ ਘਰੇ ਦਾ ਬੱਚਾ ਬੋਕ ਰੱਖੀ ਬੈਠੇ ਆਪਾਂ।
ਠੀਕ ਆ, ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਲਾ ਜਾਣੀ ਕਿ ਢਾਈਆਂ ਕੁ ਮਹੀਨਿਆਂ ਦੇ ਹੋ ਗਈ।
ਇਹ ਕੀ ਭਾਅ ਦੀ ਆ?
ਇਹ ਦੇ ਦਾਂਗੇ ਆਪਾਂ ਤੀਹ ਹਜ਼ਾਰ ਦੀ।
ਠੀਕ ਆ,
ਬਹੁਤ ਸੁਨੱਖੀ ਪੱਠ ਦਾ ਬੋਕ ਰੱਖਿਆ ਜੀ ਆਪਾਂ। ਜੋੜਾ ਉੱਧਰ ਬੱਧਾ ਪਿਆ ਜੀ ਆਪਣਾ।
ਸਹੀ ਆ ਜੀ, ਸਹੀ ਆ। ਇਹਦੇ ਮਗਰ ਦੋ ਬੱਚੇ ਆ।
ਇਹਦੇ ਇੱਕ ਬੱਕਰਾ ਜੀ ਮਗਰ ਹੋਵੇ ਡੱਬਾ, ਸੂਈ ਹੈ ਜੀ।
ਠੀਕ ਆ, ਇਹਦੇ ਮਗਰ ਇੱਕ ਬੱਚਾ ਤੇ ਹਾਂ
ਹਾਂਜੀ ਹਾਂਜੀ, ਇਹ ਸੂਣ ਵਾਲੀ ਹੈ ਜੀ।
ਤੇ ਆਹ ਸੂਣ ਵਾਲੀ। ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਵੀ ਦੋ ਕੁ ਢਾਈਆਂ ਕੁ ਮਹੀਨਿਆਂ ਦੀ ਗੱਭਣ ਹੈ ਜੀ।
ਇਹ ਕੀ ਭਾਅ ਦੀ ਆ?
ਇਹ ਦੇ ਦਾਂਗੇ ਜੀ ਆਪਾਂ ਸੋਲਾਂ ਕੁ ਹਜ਼ਾਰ ਦੀ, ਪੰਦਰਾਂ ਸੋਲਾਂ ਹਜ਼ਾਰ ਦੀ।
ਠੀਕ ਆ ਬਾਈ, ਠੀਕ।
ਹਾਂਜੀ ਹਾਂਜੀ।
ਲਓ ਵੀ ਆਹ ਬੱਕਰੇ ਦਾ ਸੌਦਾ ਚੱਲੀ ਜਾਂਦਾ,
ਇਹ ਹੁਣ ਤਾਂ ਤੈਨੂੰ ਪੈਸੇ ਦੇ ਠੋਕ ਮੇ ਲਾਇਆ, ਜੇ ਉਸ ਗੱਲ ਤੇ ਬੈਠਾ ਰਹਿਣ ਦਾ ਬਈ ਤੇਰੀ
ਚਿੱਟੇ ਰੰਗ ਦਾ। ਕਿਹੜੇ ਪਿੰਡੋਂ ਲਿਆਂਦਾ ਜੀ?
ਇਸੇ ਲੈ ਲਓ ਵੀਰੇ,
ਸੇਲੇ ਵਾਲੋਂ। ਤੇ ਕੀ ਮੰਗਿਆ ਸੀ?
ਰਹੇ ਪੈਸੇ ਮਾੜੇ ਬੋਣੀ ਕਰਨੀ ਆ ਮੈਂ ਇੱਕ ਬਸ।
ਕੋਈ ਗੱਲ ਨਹੀਂ ਭਰਾਵਾ।
ਕੀ ਮੰਗਿਆ ਬਾਈ ਜੀ?
ਵੀਹ ਮੰਗਿਆ ਵੀਰੇ।
ਵੀਹ ਮੰਗਿਆ। ਕੀ ਲਾਇਆ ਬਾਈ?
ਨੌ ਲਾ ਕੇ ਗਿਆਰਾਂ ਲਾਤਾ, ਸਾਢੇ ਗਿਆਰਾਂ, ਤੀਜੇ ਬੰਦੇ ਨੇ ਬਾਰਾਂ ਹਜ਼ਾਰ ਕਰਤਾ ਬਾਈ, ਚੌਦਾਂ ਹਜ਼ਾਰ ਤੇ ਅੜ ਗਿਆ ਬਸ।
ਠੀਕ ਆ, ਹੁਣ ਕੀ ਕਸਰ ਆ ਫਿਰ ਤੁਹਾਡੀ?
ਬਸ ਕਸਰ ਕੱਢਤੀ। ਮੇਰੇ ਤਾਂ ਹਿਸਾਬ ਨਾਲ ਦੋ ਹਜ਼ਾਰ ਫਾਲਤੂ, ਮੈਂ ਤਾਂ
ਉਹ ਚੌਦਾਂ ਦੇ ਘੱਟ ਨਹੀਂ ਦੇਣਾ, ਚੌਦਾਂ ਲੱਗਿਆ ਮੈਨੂੰ।
ਹੈਂ,
ਅੰਬਾਲੇ ਮਾਲ ਭਰਨਾ ਸੀ।
ਚੌਦਾਂ ਦੇ ਘੱਟ ਨਹੀਂ ਦੇਣਾ, ਚੌਦਾਂ ਲੱਗਿਆ।
ਸੌਹਾਂ ਨਾਲ ਸੌਦੇ ਹੁੰਦੇ ਨਹੀਂਗੇ।
ਵੇਖ ਲਾ ਬਾਈ ਯਾਰ, ਜੇ
ਮੈਂ ਤਾਂ ਯਾਰ ਐਂਡ ਲਾਸਟ ਸਾਢੇ ਗਿਆਰਾਂ ਕਿਹਾ ਸੀਗਾ, ਬਾਈ ਨੇ ਪੰਜ ਸੌ ਪਾਤਾ, ਬਾਈ ਨੇ ਪੰਜ ਸੌ ਪਾਤਾ।
ਹੁਣ ਕਿੱਥੇ ਜਾ ਵੜਿਆ ਕੰਮ?
ਮੈਂ ਚੱਲ ਯਾਰ ਦੇਖ,
ਹੁਣ ਕਿੱਥੇ ਜਾ ਵੜਿਆ ਤੂੰ?
ਬਸ ਮੇਰੇ ਤੇ ਤਾਂ ਬ੍ਰੇਕ ਲੱਗ ਗਈ, ਬ੍ਰੇਕ ਲੱਗ ਗਈ।
ਬਾਰਾਂ ਲਾ ਕੇ
ਮੈਂ ਕਿਹਾ ਚੌਦਾਂ ਕੱਲ ਲੱਗਿਆ, ਚੌਦਾਂ ਦੇ ਜਾ ਯਾਰ।
ਬਾਰਾਂ ਲਾ ਕੇ ਉਹ ਆਂਹਦਾ ਮੈਨੂੰ ਚੌਦਾਂ ਲੱਗਿਆ, ਚੌਦਾਂ ਹੀ ਲੈਣਾ।
ਇਹਨੂੰ ਮੈਂ ਵੀਹ ਮੰਗਿਆ ਸੀ ਬਾਈ। ਨਹੀਂ ਫਿਰ ਆਪੋ ਆਪਣੀ ਕਰਾ ਲਾ,
ਨਹੀਂ ਹੁੰਦਾ ਯਾਰ। ਚੱਲ ਆਪੋ ਆਪਣੀ
ਚੱਲ
ਆਪੋ ਆਪਣੀ
ਕਰ।
ਕੁਛ ਨਹੀਂ ਹੁੰਦਾ ਯਾਰ, ਹੋ ਗਿਆ ਹੋ ਗਿਆ ਯਾਰ, ਤੇਰਾਂ ਚ ਹੋ ਗਿਆ।
ਚੱਲ ਯਾਰ, ਹੋ ਗਿਆ ਯਾਰ। ਉਹ ਕੋਈ ਨਹੀਂ ਹੁੰਦਾ, ਪੰਜ ਸੌ ਨਾਲ
ਓ ਤੇਰਾ ਭਲਾ ਹੋ ਜਾਏ। ਲਓ ਵੀ ਆਹ ਚਿੱਟੇ ਬੱਕਰੇ ਦਾ ਸੌਦਾ ਕਰਤਾ।
ਚੱਲ ਫੜ, ਚੱਲ ਬਾਈ,
ਰਾਜੀ ਕਰਕੇ ਮੁਸਲਮਾਨਾਂ ਨੂੰ ਵਿੱਚ ਤਿੰਨ ਲੱਖ ਦਾ ਵਿਕਣਾ ਇਹ।
ਆਹੋ,
ਉਹ ਬਾਈ ਰੇਟ ਲਾ ਗਿਆ ਗਾਂ।
ਇਹ ਰਣਜੀਤ ਗੁਰੂ ਕਾ ਕੋਠੇ ਵਾਲੇ ਨੂੰ ਦਵਾਤਾ ਬੱਕਰਾ।
ਹੱਕ ਮਾਰ ਲੈ,
ਬਹੁਤ ਵਧੀਆ ਜੀ
ਬਾ ਵੱਜਿਆ, ਗਿਣ ਕੇ ਹੀ ਫੜਾਏ।
ਮਾਰਨਾ ਨਹੀਂ ਟਿਕਾ ਕੇ
ਇਹ ਆਪਦੇ ਘਰ ਦਾ ਹੀ ਆ ਬਾਈ ਕਿ ਲਿਆ ਸੀਗਾ?
ਗਿਣ ਲੈ। ਉਹ ਮੇਰੇ ਬੈਮ ਨਿਕਲ ਜੂ, ਵੱਧ ਘੱਟ ਹੋ ਜਾਂਦੇ ਕਈ ਵਾਰੀ।
ਕਰਦਾ ਹੀ ਉਹ ਭਰਾਵਾ, ਤੂੰ ਕੱਢ ਲਾ ਆਪ ਹੀ ਲੈ।
ਹੁਣ ਹੱਥ ਮਾਰ ਤੇਰੇ ਵੀ ਯਾਰ, ਅਗਰ ਘੱਟ ਸੀਗਾ ਵੱਧ ਸੀਗਾ।
ਕਰ ਲਾ ਕਰ ਲਾ ਕਰ ਲਾ।
ਤਿੰਨ ਚਾਰ ਪੰਜ
ਉਹ ਤੇਰੀ ਤਸੱਲੀ ਤੇ ਖੜ ਕੇ ਪਾਲੇ ਜਾਈ।
ਤੇਰਾ ਨਹੀਂ ਯਾਰ ਬਈ ਬੰਦੇ ਦੀ ਪਾਸੇ ਨਿਗਾਹ ਸੀ ਉਹਦੀ ਚਾਰ ਬੰਦੇ ਤੂੰ ਤੇਰੇ ਪੈਸੇ ਮਿਲੇ ਧਿਆਨ ਨਹੀਂ।
ਹਾਂ,
ਚੱਲ ਲਿਖਾਈ ਕਰਾਇਓ ਜਾ ਕੇ।
ਇਹਦਾ ਸਾਫ ਆ ਬਈ, ਦੇਸੀ ਬੱਕਰੀ ਆ।
ਇਹਦਾ ਦੁੱਧ ਪੀ ਕੇ ਨਾ ਸਾਢੇ ਤਿੰਨ ਵਜੇ ਉੱਠਿਆ ਤੇ ਤੂੰ ਮੈਨੂੰ ਦੂਜੀ ਵਾਰੀ ਆਖਦੀ ਮੰਡੀ ਤੇ ਆ।
ਬਾਬਾ ਫੀਮ ਤਾਂ ਨਹੀਂ ਖਵਾਉਂਦੇ ਰਹੇ ਕਿਤੇ, ਪੁੱਛ ਲਾ ਬੱਕਰੀ ਨੂੰ। ਫੀਮ ਵਾਲਾ ਸਿੱਧਿਆਂ ਉੱਠ ਖੜਦਾ ਗਾਬੇ।
ਆ ਜਾ ਲੈ ਸੋ ਕਿ ਉਹ ਨੇੜੇ ਯਾਰ।
ਉਹ ਨਾ ਬਾਈ ਯਾਰ,
ਆ ਵੇਖ ਮਗਰ ਚੱਡਾ ਵੇਖਦਾ।
ਬਹੁਤ ਬਈ ਬਹੁਤ ਤਗੜਾ। ਕਿੰਨੇ ਜਣੇ ਚੋਣੇ ਹੁੰਨੇ ਆ?
ਇਹ ਕਈ ਵਾਰ ਦੋ ਜਣੇ ਵੀ ਲੱਗਣੇ ਪੈਂਦੇ।
ਉਹ ਉਧਰ ਬਹਿੰਦੀ ਹੈ, ਇੱਧਰ ਬਹਿੰਦਾ, ਇਹ ਚੁੰਦੇ ਆ ਇਹ ਦੋ ਜਾਣੇ।
ਠੀਕ ਆ ਫਿਰ ਯਾਰ।
ਲੈ ਝੋਲਾ ਕਰੀ ਨਹੀਂ ਗਈ।
ਉਹ ਛੀ ਲਾਇਆ, ਛੀ ਦੀ ਦੇ ਦੇਈ ਜਾਂਦਾ।
ਉਹ ਬੱਕਰੀ ਐ। ਇਹਦਾ ਮੂੰਹ ਵੇਖ ਚੁੱਕ।
ਉਹ ਮੰਨਿਆ ਮੰਗਿਆ ਛੱਬੀ ਆ,
ਹੁਣ ਸਾਦੋ ਮੰਡੀ ਵਾਲੇ ਨੂੰ।
ਉਹ ਮੰਗਿਆ।
ਜੁਰਮਾਨਾ ਬਾਈ ਜੀ।